ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੋਇੰਦਵਾਲ ਸਾਹਿਬ ਦੀ ਪਵਿੱਤਰ ਮਹਾਨ ਧਰਤੀ, ਜਿਸ ਨੂੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਵਰੋਸਾਇਆ, ਇਸ ਨੂੰ ਵਸਾਇਆ। ਅੱਜ ਇੱਥੇ 450 ਸਾਲਾ ਸ਼ਤਾਬਦੀ ਜਿਹੜੀ ਹੈ, ਜੋਤੀ ਜੋਤ ਦਿਵਸ ਗੁਰੂ ਅਮਰਦਾਸ ਜੀ ਮਹਾਰਾਜ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ ਤੇ ਮਨਾਇਆ ਜਾ ਰਿਹਾ। ਜਿਵੇਂ ਤੁਸੀਂ ਦੇਖ ਰਹੇ ਹੋ, ਸੰਗਤਾਂ ਦਾ ਜਿਹੜਾ ਇਕੱਠ ਹੈ, ਸੰਗਤਾਂ ਦਾ ਆਪਣੇ ਗੁਰੂ ਪ੍ਰਤੀ ਸ਼ਰਧਾ ਵਾ, ਇਹ ਆਪਣੇ ਆਪ ਦੇ ਵਿੱਚ ਮੂੰਹ ਬੋਲਦੀ ਇੱਕ ਤਸਵੀਰ ਆ। ਗੁਰੂ ਦੇ ਨਾਲ ਸੰਗਤ ਦਾ ਜਿਹੜਾ ਪਿਆਰ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਵਾ। ਇਹਦੇ ਬਾਰੇ ਨਾ ਤਾਂ ਗਿਣਤੀ ਮਿਣਤੀ ਕੀਤੀ ਜਾ ਸਕਦੀ ਆ, ਨਾ ਹੀ ਕੋਈ ਵਿਖਿਆਨ ਕੀਤਾ ਜਾ ਸਕਦਾ। ਇਹ ਇੱਕ ਐਸਾ ਸਥਾਨ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਜਿਹੜੇ ਦਿੱਤੇ ਸਿਧਾਂਤ ਨੂੰ ਲੈ ਕੇ, ਜਿੱਥੇ ਗੁਰੂ ਸਾਹਿਬਾਨ ਨੇ ਜਿਹੜੀਆਂ ਨਵੀਆਂ ਪਿਰਤਾਂ ਪਾਈਆਂ, ਨਵੇਂ ਦਿਸ਼ਾ ਨਿਰਦੇਸ਼ ਦਿੱਤੇ, ਨਵੀਆਂ ਲੀਹਾਂ ਪਾਈਆਂ। ਇਹ ਸਥਾਨ ਉਸ ਸਮੇਂ ਦੀ ਜਿਹੜੀ ਮਾੜੀ ਬਣਤਰ ਸੀ ਸਮਾਜ ਦੀ, ਕਿ ਸਮਾਜ ਦੇ ਵਿੱਚ ਜਾਤ ਪਾਤ, ਊਚ ਨੀਚ, ਬਹੁਤ ਸਾਰੇ ਐਸੇ ਜਿਹੜੇ ਉਸ ਸਮੇਂ ਦੇ ਧਰਮ ਦੇ ਠੇਕੇਦਾਰਾਂ ਨੇ ਪੈਦਾ ਕੀਤੇ ਸੀ, ਉਸ ਦੇ ਸਮੇਂ ਨੂੰ ਉਹਨਾਂ ਨੂੰ ਖਤਮ ਕਰਨ ਵਾਸਤੇ ਗੁਰੂ ਸਾਹਿਬ ਨੇ, ਭਾਵੇਂ ਕਿ ਇਹ ਬਿਆਸ ਦਰਿਆ ਦਾ ਏਰੀਆ, ਪਾਣੀ ਦੀ ਘਾਟ ਨਹੀਂ ਸੀ, ਪਰ ਗੁਰੂ ਸਾਹਿਬ ਨੇ ਇੱਥੇ ਇੱਕ ਬੌਲੀ ਸਿਰਜੀ ਆ, ਜਿਹੜੀ ਅਸੀਂ ਪਿੱਛੇ ਦੇਖ ਰਹੇ ਹਾਂ, ਸੰਗਤਾਂ ਜਿਹੜੀਆਂ ਦਰਸ਼ਨ ਵੀ ਕਰ ਰਹੀਆਂ। ਤੋ ਇਹ ਬੌਲੀ ਦੇ ਨਾਲ 84 ਪੌੜੀਆਂ, ਬਹੁਤ ਵੱਡੀਆਂ ਭਾਵਨਾਵਾਂ ਜੁੜੀਆਂ ਹੋਈਆਂ। ਤੋ ਇਹ ਬੌਲੀ ਦਾ ਮਤਲਬ ਸੀ ਕਿ ਜਿਹੜਾ ਇੱਥੇ ਜਾਤ ਪਾਤ ਖਤਮ ਹੋਵੇ, ਪਾਣੀ ਪੀਣ ਦਾ ਜਿਹੜਾ ਸਾਰੇ ਜਿਹੜੇ ਵਰਗ ਵਰਣਾਂ ਦੇ ਲੋਕ ਆ, ਇਕੱਠੇ ਇੱਥੇ ਇਸ਼ਨਾਨ ਕਰਨ, ਇੱਥੇ ਜਲਪਾਨ ਕਰਨ, ਤਾਂ ਕਿ ਸਮਾਜ ਦੇ ਵਿੱਚ ਜਿਹੜਾ ਕੋਹੜ ਸੀ ਜਾਤ ਪਾਤ ਦਾ, ਉਹ ਖਤਮ ਹੋਵੇ। ਤੇ ਉਦੋਂ ਵੀ ਵੱਡੀ ਗੱਲ ਜਿਹੜੀ ਅਸੀਂ ਕਹਿੰਦੇ ਆ ਕਿ ਸਿੱਖ ਧਰਮ ਕੋਲੇ ਪੰਗਤ ਤੇ ਸੰਗਤ ਦੀ ਗੱਲ ਆ, ਤੋ ਗੁਰੂ ਸਾਹਿਬ ਨੇ ਇੱਥੇ ਪੰਗਤ ਤੇ ਸੰਗਤ ਦੀ ਆਰੰਭਤਾ ਕੀਤੀ। ਅਕਬਰ ਬਾਦਸ਼ਾਹ ਜਿਹੜਾ ਕਿ ਉਸ ਸਮੇਂ ਦਾ ਰਾਜਾ ਸੀ, ਜਿਹੜਾ ਇੱਥੇ ਆਇਆ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦਾ ਸੀ, ਪਰ ਗੁਰੂ ਸਾਹਿਬ ਨੇ ਉਹਨੂੰ ਪਹਿਲਾਂ ਹੁਕਮ ਲਾਇਆ, ਕਿਉਂਕਿ ਜਿਹੜਾ ਵੀ ਇੱਥੇ ਦਰਸ਼ਨ ਕਰਨ ਆਏਗਾ, ਉਹ ਪਹਿਲਾਂ ਪੰਗਤ 'ਚ ਬੈਠੇਗਾ। ਉਸ ਪੰਗਤ ਦੇ ਵਿੱਚ ਰਾਜਾ ਵੀ ਬੈਠਦਾ, ਉਹ 'ਚ ਘਾਹੀ ਵੀ ਬੈਠਦਾ। ਗੁਰੂ ਸਾਹਿਬ ਨੇ ਇਹ ਗੱਲ ਜਿਹੜੀ ਆ ਦੁਨੀਆ ਦੇ ਵਿੱਚ ਸਥਾਪਿਤ ਕੀਤੀ ਕਿ ਪਹਿਲਾਂ ਪੰਗਤ ਤੇ ਪਾਛੇ ਸੰਗਤ, ਗੁਰੂ ਦੇ ਦਰਸ਼ਨ ਬਾਅਦ 'ਚ ਹੋਣਗੇ। ਲੋਕਾਂ ਨੇ ਇੱਕ ਵਿਤਕਰਾ ਕਰਨਾ ਸ਼ੁਰੂ ਕੀਤਾ ਸੀ ਕਿ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਸੀ, ਪਰ ਜਾਤ ਪਾਤ ਦਾ ਵਖਰੇਵਾਂ ਫਿਰ ਵੀ ਰਹਿੰਦਾ ਸੀ। ਗੁਰੂ ਸਾਹਿਬ ਨੇ ਉਸ ਨੂੰ ਖਤਮ ਕੀਤਾ। ਇੱਕ ਹੋਰ ਵੱਡੀ ਗੱਲ ਆ, ਅੱਜ ਦੇ ਸਮੇਂ ਦੇ ਅੰਦਰ ਬਹੁਤ ਸਾਰੇ ਲੋਕਾਂ ਦੇ ਭਰਮ ਭੁਲੇਖੇ ਹੋਣਗੇ ਕਿ ਇਹ ਜਿਹੜਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ 20 ਰੁਪਈਏ ਵਾਲਾ ਲੰਗਰ ਅੱਜ ਤੱਕ ਦੁਨੀਆ 'ਚ ਕਿਵੇਂ ਚੱਲ ਰਿਹਾ। ਇਹ ਗੁਰੂ ਸਾਹਿਬ ਦੀ ਕਿਰਪਾ ਕਿ ਸੰਗਤ ਚਲਾਉਂਦੀ ਆ। ਅਕਬਰ ਬਾਦਸ਼ਾਹ ਨੂੰ ਮਾਣ ਹੋ ਗਿਆ, ਕਹਿੰਦਾ ਵੀ ਮੈਂ ਤੁਹਾਡਾ ਜਿਹੜਾ ਲੰਗਰ ਆ, ਉਹਨੂੰ ਮੈਂ ਆਪਦੇ ਸਰਕਾਰ ਦੇ ਫੰਡ ਵਿੱਚੋਂ ਚਲਾਉਣਾ ਚਾਹੁੰਦਾ।
ਗੁਰੂ ਸਾਹਿਬ ਨੇ ਇੱਕ ਇਤਿਹਾਸਕ ਬਚਨ ਕੀਤਾ। ਉਹਨਾਂ ਨੇ ਕਿਹਾ ਕਿ ਇਹ ਲੰਗਰ ਕਿਸੇ ਰਾਜੇ ਦਾ ਨਹੀਂ ਹੈ ਤੇ ਨਾ ਹੀ ਰਾਜਾ ਮਾਣ ਕਰੇ ਤੇ ਨਾ ਹੀ ਰਾਜੇ ਚਲਾ ਸਕਦੇ ਆ, ਇਹ ਸੰਗਤ ਹੀ ਚਲਾਉਂਦੀ ਆ। ਹੁਣ ਤੁਸੀਂ ਦੇਖੋ ਕਿ ਜਿਹੜੀਆਂ ਸੰਗਤਾਂ, ਭਾਵੇਂ ਕਿ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਸੰਤ ਮਹਾਂਪੁਰਸ਼ ਆ, ਬਹੁਤ ਵੱਡੇ ਪੱਧਰ ਦੇ ਉੱਤੇ ਜਿੱਡੀ ਵੱਡੀ ਆਮਦ ਆ ਸੰਗਤ ਦੀ, ਓਨੇ ਹੀ ਵੱਡੇ ਪ੍ਰਬੰਧ ਨੇ ਤੇ ਉਹ ਸੰਗਤਾਂ ਲਈ ਓਨੇ ਵੱਡੇ ਲੰਗਰ ਲੱਗ ਰਹੇ ਨੇ। ਇਹ ਲੰਗਰ ਇਸ ਧਰਤੀ ਤੇ ਨਹੀਂ ਹੈ, punjab ਦੀ ਧਰਤੀ ਤੇ ਨਹੀਂ ਹੈ, ਇਕੱਲੀ ਦਰਬਾਰ ਸਾਹਿਬ ਹੀ ਨਹੀਂ ਹੈ, ਦੁਨੀਆ ਦੇ ਅੰਦਰ ਕਿਸੇ ਵੀ ਥਾਂ ਦੇ ਉੱਤੇ ਕੋਈ ਵੀ ਭੁੱਖਾ ਜਿਹੜਾ ਹੁੰਦਾ, ਉਹਦੇ ਲਈ ਸਿੱਖਾਂ ਦੀ ਸੰਗਤ ਜਿਹੜੀ ਆ ਉਹ ਲੰਗਰ ਲਾਉਂਦੀ ਆ। ਸੋ ਇਹ ਵੱਡੇ ਸਿਧਾਂਤ ਗੁਰੂ ਸਾਹਿਬ ਨੇ ਸਿਰਜੇ। ਉਸ ਸਮੇਂ ਜਿਹੜੇ ਕਿਸਾਨ ਸੀ, ਇਹ ਬਹੁਤ ਵੱਡੀ ਗੱਲ ਆ, ਅੱਜ ਦੇ ਸਮੇਂ ਨਾਲ ਜੁੜੀ ਹੋਈ ਗੱਲ ਆ। ਉਸ ਸਮੇਂ ਵੀ ਕਿਸਾਨੀ ਦੀ ਹਾਲਾਤ ਕੋਈ ਚੰਗੀ ਨਹੀਂ ਸੀ ਤੇ ਗੁਰੂ ਸਾਹਿਬ ਨੇ ਕਿਹਾ ਵੀ ਜੇ ਤੂੰ ਮਦਦ ਕਰਨੀ ਚਾਹੁੰਦਾ, ਅਕਬਰ ਨੂੰ ਕਿਹਾ, ਤੇ ਕਿਸਾਨਾਂ ਦਾ ਕਰਜ਼ਾ ਮਾਫ ਕਰ ਦੇ। ਅੱਜ ਦੀਆਂ ਸਮੇਂ ਦੀਆਂ ਸਲਤਨਤਾਂ, ਸਰਕਾਰਾਂ ਉਸ ਇਤਿਹਾਸ ਨੂੰ ਪੜ੍ਹਨ, ਵਾਚਣ। ਗੁਰੂ ਸਾਹਿਬ ਨੇ ਜਿਹੜਾ ਆਦੇਸ਼ ਕੀਤਾ ਅਕਬਰ ਨੂੰ, ਤੇ ਉਸ ਸਮੇਂ ਅਕਬਰ ਨੇ ਫਿਰ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕਰਤਾ। ਤੇ ਉਸ ਤੋਂ ਵੱਡੀ ਗੱਲ ਜਿਹੜੀ ਉਸ ਸਮੇਂ ਸਮਾਜ ਦੀ ਬਹੁਤ ਮਾੜੀ ਕੁਰੀਤੀ ਸੀ, ਜਿਹੜੀ ਔਰਤ ਦੇ ਲਈ ਜਿਹੜਾ ਸਮਾਜ ਵੱਡੀ ਇੱਕ, ਜਿਵੇਂ ਕਹਿੰਦੇ ਨਾ ਵੀ ਇੱਕ ਮੈਂ ਸਮਝਦਾ ਕਿ ਦੁਸ਼ਮਣ ਸੀ। ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਤਾਂ ਉਸ ਸਮੇਂ ਸਮਾਜ ਦੇ ਅੰਦਰ ਕੋਈ ਬੰਦਾ ਮਰ ਜਾਂਦਾ ਸੀ ਤਾਂ ਔਰਤ ਨੂੰ ਉਹਦੇ ਨਾਲ ਸਤੀ ਕਰ ਦਿੱਤਾ ਜਾਂਦਾ ਸੀ। ਇਸ ਪਿਰਤ ਨੂੰ ਗੁਰੂ ਨਾਨਕ ਸਾਹਿਬ ਨੇ ਜਿਹੜੀ ਆ ਔਰਤ ਦਾ ਸਤਿਕਾਰ ਕਰਕੇ ਗੁਰੂ ਅਮਰਦਾਸ ਪਾਤਸ਼ਾਹ ਨੇ ਅਕਬਰ ਨੂੰ ਕਹਿ ਕੇ ਇਹ ਪਿਰਤ ਜਿਹੜੀ ਆ ਖਤਮ ਕੀਤੀ। ਭਾਵੇਂ ਉਹ ਖਤਮ ਹੁੰਦਿਆਂ ਦੇਰ ਲੱਗ ਗਈ, ਪਰ ਗੁਰੂ ਸਾਹਿਬ ਨੇ ਇਸ ਸਮਾਜ ਦੇ ਅੰਦਰ ਇੱਕ ਇੰਨੇ ਕ੍ਰਾਂਤੀਕਾਰੀ ਜਿਹੜੇ ਫੈਸਲੇ ਕੀਤੇ, ਜਿਹਨੂੰ ਕਿ ਅੱਜ ਵੀ ਜਿਹੜਾ ਸਾਡਾ ਸਮਾਜ ਯਾਦ ਕਰਦਾ ਤੇ ਸਾਨੂੰ ਯਾਦ ਕਰਨਾ ਚਾਹੀਦਾ। ਗੁਰੂ ਸਾਹਿਬ ਦੀ ਦਿੱਤੀ ਦੇਣ ਇਹ ਧਰਤੀ ਨੂੰ ਵਰੋਸਾਇਆ। ਅੱਜ ਇੱਥੇ ਕੁੱਲ ਦੁਨੀਆ ਤੋਂ ਜਿਹੜੀ ਸੰਗਤ ਆ, ਇਹ ਆਪਣੇ ਮਨ ਦੇ ਅੰਦਰ ਇੱਕ ਭਾਵਨਾ ਲੈ ਕੇ ਆਉਂਦੀ ਆ ਕਿ ਬਾਉਲੀ ਸਾਹਿਬ ਦੇ ਜਿਵੇਂ ਇਸ਼ਨਾਨ ਕਰਦੀ ਆ, 84 ਪੌੜੀਆਂ ਪਾਠ ਕਰਦੇ ਨੇ, ਆਪੋ ਆਪਣੀ ਆਸਥਾ ਦੇ ਮੁਤਾਬਕ ਇਹ ਸਾਰਾ ਕੁਝ ਜਿਹੜਾ ਵਾਪਰਦਾ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਵੱਡੇ ਪੱਧਰ ਤੇ ਕੀਤੇ ਗਏ ਆ। ਧਰਮ ਪ੍ਰਚਾਰ ਕਮੇਟੀ ਵੱਲੋਂ ਸਮਾਗਮ ਸਾਰੇ ਕੀਤੇ ਜਾ ਰਹੇ ਨੇ, ਨਾਲ ਸਹਿਯੋਗੀ ਸੰਤ ਮਹਾਂਪੁਰਸ਼ ਕਈ ਦਿਨਾਂ ਤੋਂ ਇਸ ਸਮਾਗਮ ਵਿੱਚ ਲੱਗੇ ਨੇ। ਤੇ ਇੰਨੀ ਵੱਡੀ ਕਹਿੰਦੇ ਹੁੰਦੇ ਖੁਸ਼ੀ ਆ ਕਿ ਜਿੱਡਾ ਵੱਡਾ ਸਮਾਗਮ ਸੋਚਿਆ ਸੀ, ਉਹ ਸਮਾਗਮ ਜਿਹੜਾ ਵਾ ਸਮਾਗਮ ਤੋਂ ਪਹਿਲਾਂ ਹੀ ਅੱਜ ਹੀ ਉਹ ਜਿਹੜਾ ਚੱਲ ਰਿਹਾ। ਵੈਸੇ ਜਿਹੜੇ ਸਮਾਗਮ ਉਲੀਕੇ ਗਏ ਆ ਉਹ 15, 16, 17, 18 ਇਹ ਦਿਨ ਜਿਹੜੇ ਆ ਸ਼ਤਾਬਦੀ ਦੇ ਸਮਾਗਮ ਚੱਲਣੇ ਨੇ। 18 ਤਰੀਕ ਆਖਰੀ ਆ, ਆਖਰੀ ਦੀਵਾਨ ਹੋਣਗੇ। ਪਰ ਜੋ ਅੱਜ ਦੇਖ ਰਹੇ ਆ ਕਿ ਨਗਰ ਕੀਰਤਨ ਬਹੁਤ ਵੱਡੇ ਪੱਧਰ ਤੇ ਆ ਰਹੇ ਨੇ, ਸੋ ਸੰਗਤਾਂ ਦੀ ਵੱਡੀ ਆਮਦ ਇੱਥੇ ਪਹੁੰਚ ਰਹੀ ਆ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਨਮਸਕਾਰ ਹੈ, ਜੀ ਆਇਆਂ ਨੂੰ। ਪ੍ਰਬੰਧ ਭਾਵੇਂ ਜਿੱਡੇ ਮਰਜ਼ੀ ਕਰ ਲਈਏ, ਉਹ ਵੀ ਛੋਟੇ ਰਹਿਣਗੇ, ਪਰ ਅਸੀਂ ਭਾਵਨਾ ਦੇ ਨਾਲ ਸੰਗਤ ਦੀ ਇਸ ਆਮਦ ਨੂੰ ਸਤਿਕਾਰ ਕਰਦੇ ਹਾਂ। ਸੇਵਾ ਵਿੱਚ ਹਮੇਸ਼ਾ ਹਾਜ਼ਰ ਹਾਂ। ਸਾਡੀਆਂ ਕੋਈ ਗਲਤੀਆਂ ਵੀ ਹੋਣਗੀਆਂ, ਉਹ ਸਾਨੂੰ ਦੱਸੀਆਂ ਜਾਣਗੀਆਂ, ਉਹ ਤੇ ਉਹਨੂੰ ਸੁਧਾਰ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੀ ਡਿਊਟੀ ਆ, ਸਾਡੀ ਪਹਿਰੇਦਾਰੀ ਆ। ਸੋ ਇਸ ਸਮੇਂ ਤੇ ਗੁਰੂ ਅਮਰਦਾਸ ਸਾਹਿਬ ਜੀ ਦੇ ਇਸ ਮਹਾਨ ਅਸਥਾਨ, ਵਰੋਸਾਏ ਸਥਾਨ ਤੇ ਪਹੁੰਚੀਆਂ ਸਾਰੀਆਂ ਸਮੁੱਚੀਆਂ ਸੰਗਤਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਆ। ਇੱਕ ਬੇਨਤੀ ਇੱਥੇ ਕਰ ਦਈਏ, ਭਾਵੇਂ ਕਿ ਧਰਮ ਦੀ ਗੱਲ ਚੱਲ ਰਹੀ ਆ, ਪਰ ਪਹਿਲਾਂ ਜਿੰਨੀਆਂ ਸ਼ਤਾਬਦੀਆਂ ਹੋਈਆਂ, ਉਹਨਾਂ ਸ਼ਤਾਬਦੀਆਂ ਵਿੱਚ ਕੋਈ ਵੀ ਸਰਕਾਰ ਹੋਵੇ, ਸਰਕਾਰਾਂ ਇਹਦੇ ਵਿੱਚ ਪ੍ਰਬੰਧ ਪਾਉਂਦੀਆਂ ਨੇ, ਇਹਦੇ ਯੋਗਦਾਨ ਪਾਉਂਦੀਆਂ ਨੇ। ਪਰ ਅਸੀਂ ਦੇਖ ਰਹੇ ਹਾਂ, ਸੰਗਤਾਂ ਦੀ ਇਸ ਆਮਦ ਨੂੰ ਮੱਦੇਨਜ਼ਰ ਰੱਖ ਕੇ ਸਰਕਾਰ ਵੱਲੋਂ ਇੱਕ ਪੈਸਾ ਵੀ, ਇੱਕ ਪੂਣੀ ਵੀ ਨਹੀਂ ਕੱਤੀ ਗਈ। ਤੇ ਜਿੰਨੀ ਵੱਡੀ ਪੱਧਰ ਤੇ ਸੰਗਤ ਦੀ ਆਮਦ ਆ, ਉਸ ਆਮਦ ਲਈ ਸਰਕਾਰ ਦਾ ਪ੍ਰਸ਼ਾਸਨ ਕਿੰਨਾ ਕੁ ਸਾਰਥਕ ਹੋ ਸਕੇਗਾ, ਸਾਨੂੰ ਇਸ ਗੱਲ ਦਾ ਤੌਖਲਾ ਵਾ। ਸੋ ਅਸੀਂ ਚਾਹਾਂਗੇ ਕਿ ਸਰਕਾਰ ਜੀ ਅੱਜ ਵੀ ਜਾਗੋ, ਭਗਵੰਤ ਮਾਨ ਜੀ ਅੱਜ ਵੀ ਥੋੜ੍ਹਾ ਜਿਹਾ ਖਿਆਲ ਕਰ ਲਓ, ਆਪਣੇ ਪ੍ਰਸ਼ਾਸਨ ਨੂੰ ਲਾਓ। ਇੱਥੇ ਕੋਈ ਵੱਡੀ ਜਿਹੜੀ ਆ ਸਰਕਾਰ ਵੱਲੋਂ ਕੋਈ ਕਹਿੰਦਾ ਪਾਰਕਿੰਗ ਨਹੀਂ ਦਿੱਤੀ ਜਾ ਰਹੀ, ਇੱਥੇ ਕੋਈ ਹੋਰ ਪ੍ਰਬੰਧ ਨਹੀਂ ਕੀਤੇ ਜਾ ਰਹੇ। ਤਾਂ ਅਸੀਂ ਚਾਹਾਂਗੇ ਕਿ ਸਰਕਾਰ ਆਪਣਾ ਬਣਦਾ ਫਰਜ਼ ਅਦਾ ਕਰੇ, ਭਾਵੇਂ ਕਿ ਗੁਰੂ ਕੀ ਸੰਗਤ ਨੇ, ਗੁਰੂ ਨੇ, ਗੁਰੂ ਦੀਆਂ ਸੰਸਥਾਵਾਂ ਨੇ ਆਪਣੀ ਡਿਊਟੀ ਨਿਭਾਈ ਜਾਣੀ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।